ਆਹ ਵੀਡੀਓ ਵੇਖਿਓ ਜ਼ਰਾ।
ਪਿਛਲੇ ਸਰਬਜੀਤ ਕੌਰ ਵਾਲਾ ਜਿਹੜਾ ਅ, ਕਿੱਸਾ ਹੋਇਆ ਕਿ ਉਹ ਗਈ ਤਾਂ ਉੱਥੇ ਮੱਥਾ ਟੇਕਣ ਸੀਗੀ ਨਨਕਾਣਾ ਸਾਹਿਬ, ਤੇ ਉੱਥੇ ਜਾ ਕੇ ਉਹਨੇ ਆਪਣਾ ਧਰਮ ਵੀ ਬਦਲ ਲਿਆ ਤੇ ਉੱਥੇ ਵਿਆਹ ਵੀ ਕਰਵਾ ਲਿਆ, ਤੇ ਕਹਿੰਦੇ ਕਿ ਨੌਂ ਕੁ ਸਾਲਾਂ ਤੋਂ ਕਿਸੇ ਬੰਦੇ ਨਾਲ ਗੱਲ ਕਰਦੀ ਸੀ ਪਾਕਿਸਤਾਨ ਦੇ ਨਾਲ। ਤੇ ਉਹ ਕਹਿੰਦੇ ਕਿ ਇਹ ਤਾਂ ਬਹੁਤ ਵੱਡੀ ਗੱਲ ਹੋ ਗਈ, ਮਗਰ ਇਹ ਤਾਂ ਪਹਿਲਾਂ ਵੀ ਬਹੁਤ ਕੁਝ ਹੁੰਦਾ ਹੈ ਇਦਾਂ ਦਾ, ਤੇ ਹੋ ਵੀ ਰਿਹਾ ਜੋ ਕਿ ਅੱਖਾਂ ਸਾਹਮਣੇ ਨਹੀਂ ਹੈਗਾ, ਪਿੱਛੇ ਪਿੱਠ ਪਿੱਛੇ ਹੋ ਰਿਹਾ। ਤੇ ਉਹ ਕੱਲਾ ਕਿ ਸਿੱਖਾਂ ਦੀ ਕੁੜੀਆਂ ਨਾਲ ਹੋ ਰਿਹਾ, ਉਹ ਮੈਨੂੰ ਲੱਗਦਾ ਹਿੰਦੂਆਂ ਦੀ ਕੁੜੀਆਂ ਨਾਲ ਵੀ ਹੋ ਰਿਹਾ।
ਨਹੀਂ ਨਹੀਂ, ਕਿਸੇ ਨਾਲ ਕੋਈ ਨਹੀਂ ਹੋ ਰਿਹਾ।
ਇਹ ਕੋਈ ਧਰਮ ਦਾ ਮੁੱਦਾ ਤੇ
ਇਹ ਮੁੱਦਾ ਹੈ ਹੀ ਨਹੀਂ ਬਿਲਕੁਲ। ਇਹ ਤਾਂ ਇੱਕ ਪਰਸਨਲ ਇੰਡੀਵਿਜੂਅਲ ਮੁੱਦਾ ਹੈ ਉਹਦਾ, ਕੁੜੀ ਦਾ ਜੋ ਵੀ ਸੀਗੀ ਸਰਬਜੀਤ, ਨੂੰ ਬਾਹਲਾ ਕੇਸ ਦਾ ਪਤਾ ਨਹੀਂ। ਚਲ ਠੀਕ ਹੈ, ਅਗਲੀ ਦਾ ਕਿਸੇ ਦੇ ਨਾਲ ਉੱਥੇ ਟਾਂਕਾ ਭਿੜ ਗਿਆ ਹੋਣਾ ਕਿਸੇ ਭਰਾ ਨਾਲ, ਮੁਸਲਮਾਨ ਨਾਲ, ਤੇ ਬਹਾਨੇ ਸਿਰ ਨਨਕਾਣਾ ਸਾਹਿਬ ਦੀ ਯਾਤਰਾ ਦੇ ਨਾਲ ਜਾ ਕੇ ਅਗਲੀ ਜੇ ਮੁਸਲਮਾਨ ਬਣ ਵੀ ਗਈ ਆ ਤੇ ਠੀਕ ਹੈ, ਬਣ ਗਈ, ਫਿਰ ਕੀ ਹੋ ਗਿਆ? ਇਹ ਕੋਈ ਕੌਮੀ ਮੁੱਦਾ ਨਹੀਂ ਹੈਗਾ। ਇੰਡੀਵਿਜੂਅਲ ਲੈਵਲ ਤੇ ਲੋਕੀ ਇੱਧਰ ਉੱਧਰ ਧਰਮ ਬਦਲਦੇ ਰਹਿੰਦੇ ਆ। ਧਰਮਿੰਦਰ ਨੇ ਵੀ ਧਰਮ ਬਦਲ ਕੇ ਹੇਮਾ ਮਾਲਿਨੀ ਨਾਲ ਵਿਆਹ ਕਰਵਾਇਆ ਸੀ ਉਦੋਂ, ਹਨਾ, ਐਜ਼ ਅ ਜਿਹੜਾ ਵੀ ਹਿੰਦੂ ਮੈਰਿਜ ਐਕਟ ਸੀਗਾ ਉਦੋਂ, ਹੁਣ ਤਾਂ ਆਨੰਦ ਮੈਰਿਜ ਐਕਟ ਵੀ ਹੈਗਾ ਸਿੱਖਾਂ ਦਾ ਵੱਖਰਾ, ਪਰ ਹਿੰਦੂ ਮੈਰਿਜ ਐਕਟ ਤਾਂ ਇੱਕ ਤੁਸੀਂ ਦੂਜੀ ਪਹਿਲੀ ਨੂੰ ਤਲਾਕ ਦੇ ਕੇ ਦੂਜਾ ਵਿਆਹ ਕਰਾ ਸਕਦੇ ਹੋ, ਪਰ ਉਹਨੇ ਪਹਿਲੀ ਨੂੰ ਨਹੀਂ ਛੱਡਣਾ ਤੇ ਹੇਮਾ ਮਾਲਿਨੀ ਦੇ ਵਾਰੀ ਉਹ ਮੁਸਲਮਾਨ ਬਣ ਕੇ ਉਹਦੇ ਨਾਲ ਵਿਆਹ ਕਰਾਇਆ। ਉਹ ਇਦਾਂ ਦੇ ਕੇਸ ਇੱਥੇ ਹੁੰਦੇ ਰਹਿੰਦੇ ਆ, ਕੋਈ ਹੈ ਨਹੀਂ। ਪਰ ਯੂਕੇ ਦੇ ਵਿੱਚ ਇਦਾਂ ਦੀ ਪ੍ਰੋਬਲਮ ਹੈਗੀ ਆ। ਉੱਥੇ ਮੈਂ ਇਹ ਮੇਰੇ ਧਿਆਨ ਚ ਆਈਆਂ ਗੱਲਾਂ ਕਿ ਉੱਥੇ ਦੀ ਜਿਹੜੀ ਮੁਸਲਿਮ ਕਮਿਊਨਿਟੀ ਆ, ਪਾਕਿਸਤਾਨੀ ਕਮਿਊਨਿਟੀ ਆ, ਉਹ ਜਿਹਾਦ ਜਾਂ ਇਹ ਟਾਰਗੇਟ ਦੇ ਕੇ ਆਪਣੇ ਯੰਗਸਟਰਸ ਨੂੰ ਸਿੱਖਾਂ ਦੀਆਂ ਕੁੜੀਆਂ ਦੇ ਦੁਆਲੇ ਕਰਦੇ ਆ ਜਾਂ ਕਰਾਉਂਦੇ ਆ ਵੀ ਤੁਸੀਂ ਇਹਨਾਂ ਨੂੰ ਵਰਗਲਾਓ, ਇਹਨਾਂ ਨੂੰ ਵਿਆਹ ਕਰਾਓ ਜਾਂ ਇਹਨਾਂ ਨੂੰ ਇਹਨਾਂ ਤੋਂ ਬੱਚੇ ਅੱਗੇ ਪੈਦਾ।
ਸਿਮਰਨ ਕੌਰ ਭੈਣ ਬੜਾ ਸੋਹਣਾ ਇੰਟਰਵਿਊ ਲੈਂਦੀ ਹੈ, ਰੱਬ ਇਹਨੂੰ ਸਲਾਮਤ ਰੱਖੇ। ਆਹ ਵੀਰੇ ਨੂੰ ਮੈਂ ਨਹੀਂ ਜਾਣਦਾ, ਪਹਿਲੀ ਵਾਰੀ ਸੁਣਿਆ ਵਾ। ਬੜੀਆਂ ਸੋਹਣੀਆਂ ਗੱਲਾਂ ਕਰਦੇ ਕਰਦੇ ਕਹਿੰਦੇ ਨੇ, ਹਾਂ, ਮੈਂ ਇੰਗਲੈਂਡ 'ਚ ਦੇਖਿਆ ਕਿ ਪਾਕਿਸਤਾਨੀ ਕਮਿਊਨਿਟੀ ਜਾਂ ਮੁਸਲਮਾਨ ਕਮਿਊਨਿਟੀ ਜਿਹੜੀ ਹੈ, ਉਹ ਜਿਹੜੀ ਹੈ ਸਿੱਖਾਂ ਕੁੜੀਆਂ ਨੂੰ ਵਰਗਲਾ ਕੇ ਤੇ ਉਹਨਾਂ 'ਚੋਂ ਬੱਚੇ ਪੈਦਾ ਕਰਦੇ ਆ। ਪਹਿਲੇ ਤੇ ਗੱਲ ਮੇਰੇ ਵੀਰੇ ਇਹ ਵਾ ਕਿ ਮੁਸਲਮਾਨ ਕਦੀ ਵੀ ਬਿਨਾਂ ਨਿਕਾਹ ਤੋਂ ਬੱਚਾ ਨਹੀਂ ਪੈਦਾ ਕਰਦੇ। ਦੂਜੀ ਗੱਲ ਇਹ ਤੇ ਕਦੀ ਵੀ ਸਾਡੇ, ਮੈਂ ਰੋਜ਼ੇ ਦੀ ਹਾਲਤ 'ਚ ਕਹਿੰਦਾ, ਕਦੀ ਸਾਡੇ ਘਰਾਂ ਦੇ ਵਿੱਚ, ਕਦੀ ਸਾਡੇ ਕਮਿ- ਸਾਡੀ ਕਮਿਊਨਿਟੀ ਦੇ ਵਿੱਚ ਕਦੀ ਨਹੀਂ ਇਹ ਕਿਹਾ ਜਾਂਦਾ ਹੈਗਾ ਕਿ ਤੁਸੀਂ ਸਿੱਖਾਂ, ਹਿੰਦੂਆਂ ਜਾਂ ਦੂਜੀ ਕਮਿਊਨਿਟੀਆਂ ਦੀ ਕੁੜੀਆਂ ਨੂੰ ਫਸਾ ਕੇ ਜਿਹੜਾ ਵਾ ਨਾ, ਜਾਂ ਈਵਨ ਕਿ ਅਸੀਂ ਆਪਣੇ ਦੋਸਤਾਂ ਦੇ ਵਿੱਚ ਵੀ ਨਹੀਂ ਇਹ ਕਹਿੰਦੇ ਗੱਲਾਂ ਕਰਦੇ ਕਿ ਦੂਸਰੇ ਮ- ਗੈਰ ਮਜ਼ਹਬ ਦੀਆਂ ਕੁੜੀਆਂ ਨੂੰ ਫਸਾ ਕੇ ਤੇ ਉਹਨਾਂ 'ਚ ਬੱਚੇ ਪੈਦਾ ਕਰੀਏ। ਨੰਬਰ ਇੱਕ। ਨੰਬਰ ਦੋ, ਤੁਹਾਨੂੰ ਗੱਲ ਕਹਿਣਾ ਚਾਹੀਦਾ ਸੀ ਕਿ ਸਰਬਜੀਤ ਕੌਰ ਜਿਹੜੀ ਹੈ, ਉਹ ਪਾਕਿਸਤਾਨ ਇਬਾਦਤ ਦੀ ਗਰਜ਼ ਨਾਲ ਗਈ ਸੀ ਤੇ ਉੱਥੇ ਜਾ ਕੇ ਉਹ ਉੱਥੋਂ ਨੱਸ ਕੇ ਉਹਨੇ ਵਿਆਹ ਕਰ ਲਿਆ। ਮੈਂ ਵੀ ਮੰਨਦਾ ਕਿ ਉਹਨੇ ਗਲਤ ਕੀਤਾ। ਅਗਰ ਉਹ ਮੁੰਡੇ ਨੂੰ ਪਸੰਦ ਕਰਦੀ ਸੀ ਤਾਂ ਉਹਦਾ ਕੰਮ ਸੀ ਕਿਸੇ ਹੋਰ ਤਰੀਕੇ ਨਾਲ, ਮੁਤਬਾਦਲ ਰਾਸਤੇ ਨਾਲ ਪਾਕਿਸਤਾਨ ਆਉਂਦੀ, ਜਾਂ ਮੁੰਡਾ ਹਿੰਦੁਸਤਾਨ ਟੁਰ ਜਾਂਦਾ, ਜਾਂ ਸਰਬਜੀਤ ਕੌਰ ਜਿਹੜੀ ਹੈ ਉਹ ਦੁਬਈ ਟੁਰ ਜਾਂਦੀ, ਮੁੰਡੇ ਕੋਲ ਵਿਆਹ ਕਰ ਲੈਂਦੀ। ਇਹਦੇ ਨਾਲ ਨੁਕਸਾਨ ਹੋਇਆ ਉਹਨਾਂ ਭੈਣਾਂ ਨੂੰ ਜਿਹੜੀਆਂ ਕਦੀ ਗੁਰਦੁਆਰੇ ਆਉਣਾ ਚਾਹਣ, ਕਰਤਾਰਪੁਰ ਆਉਣਾ ਚਾਹਣਗੀਆਂ, ਤਾਂ ਉਹਨਾਂ ਦੇ ਮਾਂ ਪਿਓ ਉਹਨਾਂ ਨੂੰ ਇਕੱਲਿਆਂ ਨਹੀਂ ਭੇਜਣਗੇ। ਮੈਂ ਮੰਨਦਾ ਇਸ ਚੀਜ਼ ਨੂੰ। ਤੁਹਾਨੂੰ ਵੀ ਇਹ ਕਹਿਣਾ ਚਾਹੀਦਾ ਸੀ। ਉਸ ਤੋਂ ਬਾਅਦ ਤੁਹਾਨੂੰ ਕਹਿਣਾ ਚਾਹੀਦਾ ਸੀ ਕਿ ਤੁਸੀਂ ਜੇ ਇੱਕ ਧੀ ਦੇ ਬਾਰੇ 'ਚ ਗੱਲ ਕਰਦੇ ਪਏ ਹੋ, ਇਹੀ ਕੰਮ ਤੇ ਤੁਹਾਡੇ ਮੁੰਡੇ ਵੀ ਕਰਦੇ ਪਏ ਨੇ। ਯੂਰਪ 'ਚ ਸੈੱਟ ਹੋਣ ਵਾਸਤੇ, ਅਮਰੀਕਾ, ਕੈਨੇਡਾ 'ਚ ਔਰ ਆਸਟ੍ਰੇਲੀਆ, ਨਿਊਜ਼ੀਲੈਂਡ 'ਚ ਸੈੱਟ ਹੋਣ ਵਾਸਤੇ ਇਹ ਕੀ ਕਰਦੇ ਨੇ ਜਾ ਕੇ? ਇਹ ਉੱਥੇ ਦੀਆਂ ਮੁਕਾਮੀ ਕੁੜੀਆਂ, ਅਗਰ ਮੁਕਾਮੀ ਨਹੀਂ, ਭਾਵੇਂ ਕੋਈ ਵੀ ਕਿਸੇ ਵੀ ਮਜ਼ਹਬ ਨਾਲ, ਕਿਸੇ ਵੀ ਧਰਮ ਜਾਂ ਕਿਸੇ ਵੀ ਮੁਲਕ ਨਾਲ ਤਾਲੁਕ ਰੱਖੇ, ਉਹਨਾਂ ਫਰੈਂਡਸ਼ਿਪ ਕਰਨ ਦੇ ਚੱਕਰ 'ਚ ਹੁੰਦੇ ਨੇ ਤੇ ਰਿਲੇਸ਼ਨ ਬਣਾਉਣ ਦੇ ਚੱਕਰ 'ਚ ਹੁੰਦੇ ਨੇ ਕਿ ਜਲਦ ਤੋਂ ਜਲਦ ਇਹ ਔਰਤ ਨੂੰ ਪ੍ਰੈਗਨੈਂਟ ਕਰੀਏ ਤੇ ਪ੍ਰੈਗਨੈਂਟ ਕੀ ਕਰੀਏ, ਉਹ ਪ੍ਰੈਗਨੈਂਟ ਹੋਏਗੀ, ਇੱਧਰੋਂ ਠੱਪਾ ਲੱਗ ਜਾਏਗਾ ਵੀਜ਼ੇ ਦਾ, ਤੇ ਅਸੀਂ ਪੰਜਾਬ ਹਿੰਦੁਸਤਾਨ ਜਾ ਕੇ ਦੁਬਾਰਾ ਕਹਾਂਗੇ, ਬੱਲੇ ਬੱਲੇ ਕਰਾਵਾਂਗੇ, ਉਹ ਫਲਾਨਾ ਜੱਟਾਂ ਦਾ ਮੁੰਡਾ, ਆਹ ਫਲਾਨਾ, ਅਸੀਂ ਤੇ ਐਂ ਹੁੰਦੇ, ਅਸੀਂ ਐਂ ਤੇ ਮੁੱਛਾਂ ਨੂੰ ਇਹ ਤਾਓ ਦੇ ਕੇ ਕੀ ਕਰਨਗੇ? ਉੱਥੇ ਜਾ ਕੇ ਵਿਖਾਵਾ ਕਰਨਗੇ, ਉੱਥੇ ਫਿਰ ਵਿਆਹ ਕਰਨਗੇ ਤੇ ਬਦਲੇ 'ਚ ਜਹੇਜ਼ ਲੈਣਗੇ ਤੇ ਫਲਾਨਾ ਢਮਾਕਣਾ, ਸਾਰੀਆਂ ਗੱਲਾਂ ਤੁਹਾਨੂੰ ਅੱਗੇ ਪਤਾ ਵਾ। ਤੇ ਖੁਦਾ ਦਾ ਵਾਸਤਾ ਵਾ, ਪਿਛਲੇ ਅੱਠਾਂ ਮਹੀਨਿਆਂ ਤੋਂ ਤੁਸੀਂ ਜਿਹੜਾ ਵਾ ਖਾਸ ਤੌਰ ਤੇ ਪਾਕਿਸਤਾਨੀ ਮੁਸਲਮਾਨਾਂ ਨੂੰ ਟਾਰਗੇਟ ਕਰ ਰਹੇ ਹੋ ਕਿ ਪਾਕਿਸਤਾਨੀ ਜਿਹੜੇ ਨੇ ਉਹ, ਇੱਕ ਜਗ੍ਹਾ ਮੈਂ ਵੀਡੀਓ 'ਚ ਸੁਣਿਆ ਵਾ, ਉਹ ਕਹਿੰਦਾ ਜੀ ਕਿ ਪਾਕਿਸਤਾਨੀ ਸੋਹਣੀ ਕਟਿੰਗ ਕਰਾ ਕੇ ਤੇ ਕੁੜੀਆਂ ਨੂੰ ਮੁਤਾਸਰ ਕਰਦੇ ਨੇ, ਕੁੜੀਆਂ ਨੂੰ ਫਸਾਉਂਦੇ ਨੇ ਤੇ ਬੱਚਾ ਪੈਦਾ ਕਰ ਲੈਂਦੇ ਨੇ ਜਾਂ ਉਹਨਾਂ ਦਾ ਧਰਮ ਚੇਂਜ ਕਰਾ ਲੈਂਦੇ ਨੇ। ਤੇ ਖੁਦਾ ਦਾ ਵਾਸਤਾ ਹੈ, ਆਹ ਜਿਹੜੀ ਕਟਿੰਗ ਕਰਦੇ ਅਸੀਂ ਆਪਣੇ ਵਾਸਤੇ ਕਰਦੇ, ਇਹਦੇ ਵਾਸਤੇ ਇਹ ਨਹੀਂ ਕਰੀਦਾ ਕਿ ਜਾ ਕੇ ਕਿ ਜਿਹੜਾ ਵਾ ਹੁਣ ਕਿਸੇ ਦੀ ਧੀ ਭੈਣ ਨੂੰ ਫਸਾ ਕੇ ਤੇ ਉਹਦੇ ਨਾਲ ਵਿਆਹ ਹੀ ਕਰਨਾ ਵਾ ਜਾਂ ਬੱਚਾ ਹੀ ਪੈਦਾ ਕਰਨਾ ਵਾ। ਭਰਾ ਜੀ, ਹੱਥ ਜੁੜੇ ਹੋਏ ਜੇ। ਦੂਜੀ ਗੱਲ ਇਹ ਆ, ਇੱਕ ਜਗ੍ਹਾ ਮੈਂ ਸੁਣਿਆ, ਉਹ ਕਹਿੰਦਾ ਜੀ ਹੁਣ ਨਸ਼ਾ ਪੀ ਸ਼ਰਾਬ ਪੀਤੀ ਹੋਈ ਫੁੱਲ ਟਨ, ਕਹਿੰਦਾ ਜੀ ਹੁਣ ਚਾਹੀਦਾ ਵਾ ਸਿੱਖ ਕੁੜੀਆਂ ਨੂੰ, ਸਿੱਖ ਬੁੱਢੀਆਂ ਨੂੰ ਕਿ ਸੂਅਰ ਦਾ ਜਿਹੜਾ ਦੰਦ ਹੈ ਨਾ, ਉਹ ਗਲੇ 'ਚ ਪਾਇਆ ਕਰਨ ਤਾਂ ਕਿ ਮੁਸਲਮਾਨ ਸਾਡੇ ਤੋਂ ਦੂਰ ਰਹਿਣ। ਤੂੰ ਤੇ ਆਪ ਸਿੱਖ ਹੋ ਕੇ ਆਪਣੀਆਂ ਧੀਆਂ ਭੈਣਾਂ ਨੂੰ ਕਹਿਣ ਡਿਆ ਵਾਂ ਕਿ ਸਿੱਖ ਕੁੜੀ, ਸਿੱਖ ਬੁੱਢੀਆਂ, ਤੇ ਮੈਂ ਮੁਸਲਮਾਨ ਹੋ ਕੇ ਕਹਿੰਦਾ ਵਾਂ ਸਿੱਖ ਭੈਣਾਂ ਤੇ ਸਿੱਖ ਮਾਵਾਂ, ਤੇ ਜਿਹੜੀਆਂ ਵਿਆਹੀਆਂ ਨੇ ਉਹ ਸਾਡੀਆਂ ਭਰਜਾਈਆਂ ਨੇ। ਸਮਝ ਆਈ? ਆਹ ਫਰਕ ਆ ਤਰਬੀਅਤ ਦਾ। ਮੇਰਾ ਵੀਰ, ਤੂੰ ਜਿਹੜਾ ਸ਼ਰਾਬ ਪੀ ਕੇ ਗੱਲਾਂ ਕਰਨ ਡਿਆ ਸੀ ਦੂਜਿਆਂ ਨੂੰ, ਤੂੰ ਆਪਣੀ ਬੁੱਢੀ ਦੇ ਗਲੇ 'ਚ ਸੂਰ ਦਾ ਦੰਦ ਪਾ ਜਾਂ ਬੰਬ ਪਾ, ਸਾਨੂੰ ਗਰਜ਼ ਨਹੀਂ ਹੈ। ਇੱਕ ਗੱਲ ਯਾਦ ਰੱਖੀਂ, ਆਹ ਜਿਹੜੀਆਂ ਅੱਠ ਮਹੀਨੇ ਤੋਂ ਜਿਉਂ ਦਾ ਕਰਤਾਰਪੁਰ ਰਾਹਦਾਰੀ ਬੰਦ ਹੋਈ ਹੈ ਨਾ, ਹਿੰਦੁਸਤਾਨ ਨੇ ਕੀਤੀ ਹੈ, ਤੇ ਉਸ ਤੋਂ ਬਾਅਦ ਜਿਹੜੀ ਮੁਹਿੰਮ ਚੱਲਣ ਦੀ ਖਾਸ ਤੌਰ ਤੇ ਪਾਕਿਸਤਾਨੀਆਂ ਦੇ ਖਿਲਾਫ, ਇਹ ਗੱਲ ਬੜੀ ਖਤਰਨਾਕ ਜਾ ਰਹੀ ਹੈ। ਇਹ ਨਾ ਹੋਵੇ ਕਿ ਪਾਕਿਸਤਾਨੀ ਇਕੱਠੇ ਹੋ ਕੇ ਆਪਣੀ ਹਕੂਮਤ ਤੇ ਦਬਾਅ ਪਾਉਣ ਕਿ ਕਰਤਾਰਪੁਰ ਰਾਹਦਾਰੀ ਬੰਦ ਕਰ ਦਿੱਤੀ ਜਾਵੇ, ਤੇ ਨੁਕਸਾਨ ਮੇਰੇ ਵੀਰਿਓ ਤੁਹਾਨੂੰ ਹੀ ਹੋਣਾ ਵਾ। ਉਹ ਉੱਚੇ ਜਿਹੇ ਟੀਲੇ ਉੱਤੇ ਖਲੋ ਕੇ ਤੇ ਦੂਰਬੀਨ ਦੇ ਨਾਲ ਕਰਤਾਰਪੁਰ ਦੇ ਦ- ਦਰਸ਼ਨ ਕਰਨ ਦੀ ਕੋਸ਼ਿਸ਼ ਕਰਦੇ ਸੀ ਤੁਸੀਂ, ਤੇ ਪਾਕਿਸਤਾਨੀਆਂ ਨੇ ਦਰ ਹੀ ਖੋਲ੍ਹ ਦਿੱਤਾ ਕਿ ਆਓ ਤੇ ਦਰਸ਼ਨ ਕਰੋ ਤੇ ਜਾਓ। ਹੁਣ ਇੱਕ ਅੱਧੀ ਨੱਠ ਗਈ, ਇਹਦੇ ਵਿੱਚ ਭਰਾ ਪਾਕਿਸਤਾਨੀਆਂ ਦਾ ਕਸੂਰ ਨਹੀਂ ਹੈ। ਐਦਾਂ ਹੀ ਕਈ ਪਾਕਿਸਤਾਨੀ ਕੁੜੀਆਂ ਜਿਹੜੀਆਂ ਸਿੱਖਾਂ ਮੁੰਡਿਆਂ ਨਾਲ ਵਿਆਹ ਕਰ ਲੈਂਦੀਆਂ, ਉਦੋਂ ਤੇ ਤੁਹਾਡੀਆਂ ਚੀਕਾਂ ਨਹੀਂ ਵੱਜਦੀਆਂ। ਉਦੋਂ ਤੇ ਤੁਸੀਂ ਕਹਿੰਦੇ ਹੋ ਕਿ ਆ ਜੀ ਸਿੱਖੀ ਚ ਆ ਗਈ ਆ, ਇਹਦਾ ਤਹੱਫੁਜ਼ ਅਸੀਂ ਕਰਨਾ ਵਾ, ਇਹ ਜੀ ਵੂਮਨ ਰਾਈਟ ਦੇ ਵਿੱਚ ਆ ਆ ਜਾਂਦਾ ਵਾ, ਇਹ ਜੀ ਆਜ਼ਾਦੀ ਹੈ। ਤੇ ਇੱਕ ਜੇ ਸਿੱਖ ਕੁੜੀ ਮੁਸਲਮਾਨ ਹੋ ਜਾਂਦੀ ਤੇ ਤੁਸੀਂ ਚੀਕਾਂ ਮਾਰਨ ਲੱਗ ਪੈਂਦੇ ਹੋ। ਕਿਉਂ? ਕਿਉਂ ਤੁਸੀਂ ਅੱਠ ਮਹੀਨੇ ਤੋਂ ਤੁਸੀਂ ਆਪਣੇ ਨਾਲ ਜ਼ੁਲਮ ਕਰਨ ਦੇ ਆ, ਤੁਸੀਂ ਆਪਣੇ ਆਪ ਨਾਲ ਜ਼ਿਆਦਤੀ ਕਰਨ ਦੇ ਹੋ? ਫਿਰ ਚਲੋ ਪਾਕਿਸਤਾਨੀਆਂ ਨੂੰ ਛੱਡ ਦਿਓ, ਤੁਸੀਂ ਪੰਜਾਬ ਦੇ ਵਿੱਚ ਵਸਣ ਵਾਲੇ ਜਿਹੜੇ ਮੁਸਲਮਾਨ ਨੇ, ਤੁਸੀਂ ਉਹਨਾਂ ਨੂੰ ਟਾਰਗੇਟ ਕਰਨ ਦੇ ਜੇ। ਕਿੰਨੀ ਵਾਰੀ ਤੁਸੀਂ ਪੰਜਾਬ ਨੂੰ ਵੰਡਣਾ? ਪਹਿਲੇ ਇੰਡੀਆ ਪਾਕਿਸਤਾਨ 'ਚ ਵੰਡਿਆ ਗਿਆ, ਫਿਰ ਦੋ ਤਿੰਨ ਹਿੱਸੇ ਟੁਕੜੇ ਤੁਸੀਂ ਉੱਥੇ ਪ- ਹਿੰਦੁਸਤਾਨ 'ਚ ਰਹਿ ਕੇ ਕਰ ਲਿਆ। ਹੁਣ ਤੁਸੀਂ ਪੰਜਾਬ ਦੇ ਕਿੰਨੇ ਟੁਕੜੇ ਕਰਨੇ ਆ ਕਿ ਪੰਜਾਬ ਜਿਹੜਾ ਹਿੰਦੂਆਂ ਦਾ ਪੰਜਾਬ ਅਲੱਗ ਹੋ ਜਾਏ ਤੇ ਮੁਸਲਮਾਨਾਂ ਦਾ ਪੰਜਾਬ ਅਲੱਗ ਹੋ ਜਾਏ ਤੇ ਈਸਾਈਆਂ ਦਾ ਮੁਸ- ਅਹ ਪੰਜਾਬ ਅਲੱਗ ਹੋ ਜਾਏ ਤੇ ਸਿੱਖਾਂ ਦਾ ਪੰਜਾਬ ਰਹਿ ਜਾਏਗਾ, ਤੇ ਫਿਰ ਨਿੱਕੇ ਜਿਹੇ ਪੰਜਾਬ ਲਈ ਫਿਰ ਫਿਰ ਕਰੋ ਉਹੀ ਜੋ ਉਹ ਬੀਜੇਪੀ ਚਾਹੁੰਦੀ ਆ, ਉਹ ਕਰੋ ਤੁਸੀਂ। ਸਲਾਮਤ ਰਹੋ।